ਪੂਰੇ ਵਿਸ਼ਵ ਵਿੱਚ ਜਿੱਥੇ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਉਚੇਚੇ ਤੌਰ ਤੇ ਖੰਨਾ ਦੇ ਨੇੜਲੇ ਇਲਾਕੇ ਗੰਗਾ ਐਕਰੋ ਵੂਲਸ ਵਿਖੇ ਮਜ਼ਦੂਰ ਦਿਵਸ ਮਨਾਇਆ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਉਦਯੋਗ ਤੇ ਕਮਰਸ ਅਤੇ ਪੇਂਡੂ ਕਿਰਤ ਤੇ ਪੰਚਾਇਤ ਮੰਤਰੀ ਤਰਨਪ੍ਰੀਤ ਸਿੰਘ ਸੋਧ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਖੰਨਾ ਤੋਂ ADC madam ਸ਼ਿਖਾ ਸਮੇਤ ਵੱਡੀ ਗਿਣਤੀ ਵਿੱਚ ਸੰਬੰਧਿਤ ਅਧਿਕਾਰੀ ਹਾਜ਼ਰ ਸਨ।
ਬਾਰੇ ਵਿੱਚ ਕੀ ਕਹਿਣਾ ਚਾਹੋਗੇ?
ਕੀ ਪ੍ਰੋਗਰਾਮ ਸੀਗਾ ਜੀ ਗੰਗਾ
ਦੇਖੋ ਜੀ, ਇਹ 1 ਮਈ ਦਾ ਜਿਹੜਾ ਇਹ ਓਕੇਜ਼ਨ ਹੈ, ਇਹਨੂੰ ਵਰਲਡ ਓਵਰ ਮਨਾਇਆ ਜਾਂਦਾ ਹੈ ਐਜ਼ ਲੇਬਰ ਡੇ। ਔਰ ਇਹ 1886 ਦੇ ਜਿਹੜਾ ਇੱਕ ਸੰਘਰਸ਼ ਸ਼ੁਰੂ ਹੋਇਆ ਸੀਗਾ ਸ਼ਿਕਾਗੋ ਦੇ ਵਿੱਚ, ਉਹਦੇ ਤੋਂ ਬਾਹਰ ਨਿਕਲਿਆ। ਗੰਗਾ ਐਕਰੋਵੂਲ 'ਚ ਇਹਦਾ ਇੱਕ ਬੜਾ ਖਾਸ ਮਹੱਤਵ ਹੈ, ਕਿਉਂਕਿ ਅਸੀਂ ਹਮੇਸ਼ਾ ਸਾਡੇ ਜਿਹੜੇ ਕਾਮਗਾਰ ਭਾਈ ਔਰ ਸਾਡੀਆਂ ਜਿਹੜੀਆਂ ਭੈਣਾਂ ਹੈ, ਉਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਸ ਦਿੰਦੇ ਹਾਂ। ਔਰ ਖਾਸ ਕਰਕੇ ਤੁਹਾਨੂੰ ਇਹ ਸੁਣ ਕੇ ਖੁਸ਼ੀ ਹੋਏਗੀ ਕਿ ਸਾਡੇ ਅਗਰ ਟੋਟਲ ਜਿਹੜਾ ਸਾਡਾ ਵਰਕਫੋਰਸ ਸਟਰੈਂਥ ਹੈ 5200 ਦੀ ਹੈ, ਉਹਦੇ ਚੋਂ ਕਰੀਬ 1200 ਸਾਡੀਆਂ ਭੈਣਾਂ ਔਰ ਉਹ ਜ਼ਿਆਦਾ ਇੱਥੋਂ ਲੋਕਲ ਏਰੀਆ ਆਸ-ਪਾਸ ਦੇ ਪਿੰਡਾਂ ਤੋਂ ਆਉਂਦੇ। ਮੈਨੂੰ ਹੁਣੀ ਸਾਡੇ ਕਮਿਸ਼ਨਰ ਸਾਹਿਬ, ਲੇਬਰ ਕਮਿਸ਼ਨਰ ਸਾਹਿਬ ਪੁੱਛ ਰਹੇ ਸੀਗੇ ਕਿ ਬਈ ਟੋਟਲ ਵਰਕ ਸਟਰੈਂਥ ਚੋਂ ਕਿੰਨੇ ਵਿਮਨ EMPLOYEES ਹੈ, ਤੇ ਮੈਨੂੰ ਇਸ ਚੀਜ਼ ਤੇ ਬੜਾ ਪ੍ਰਾਈਡ ਹੁੰਦਾ ਹੈ ਕਿ ਸਾਡੇ ਜਿਹੜੇ ਭਰਾ ਹੈਗੇ ਆ, ਉਹ ਕਾਫੀ ਸਾਰੇ ਆਲ ਓਵਰ ਦਾ ਕੰਟਰੀ ਤੋਂ ਆਉਂਦੇ ਆ ਔਰ ਜਿਹੜੀਆਂ ਸਾਡੀਆਂ ਇੱਥੇ ਭੈਣਾਂ ਹੈ, ਉਹ ਆਸ-ਪਾਸ ਦੇ ਪਿੰਡਾਂ ਤੋਂ ਕਾਫੀ ਆਉਂਦੀਆਂ। ਉਹਨਾਂ ਨੂੰ ਆਨਰ ਕਰਨ ਲਈ, ਉਹਨਾਂ ਨੂੰ ਐਨਕਰੇਜ ਕਰਨ ਦੇ ਲਈ ਅਸੀਂ ਹਰ ਸਾਲ ਇਹ ਦਿਨ ਮਨਾਉਂਦੇ ਹਾਂ ਗੰਗਾ ਐਕਰੋਵੂਲ ਦੇ ਵਿੱਚ। ਇਸ ਸਾਲ ਇਹ ਜ਼ਰਾ ਮੌਕਾ ਕੁਝ ਥੋੜ੍ਹਾ ਜਿਹਾ ਸਪੈਸ਼ਲ ਹੋ ਗਿਆ, ਕਿਉਂਕਿ ਆਨਰੇਬਲ ਮਿਨਿਸਟਰ ਤਰੁਣਪ੍ਰੀਤ ਜੀ ਆਪਣਾ ਟਾਈਮ ਕੱਢ ਕੇ ਸਾਡੇ ਨਾਲ ਆਏ, ਮਨਵੇਸ਼ ਸਿੰਘ ਸਿੱਧੂ ਜੀ ਸੈਕਟਰੀ ਔਰ ਰਾਜੀਵ ਗੁਪਤਾ ਜੀ, ਸ਼ਿਖਾ ਮੈਮ, ADC ma'am, ਇਹ ਸਾਰਿਆਂ ਦੇ ਆਉਣ ਦੇ ਨਾਲ ਔਰ ਹੋਰ ਕਈ ਸਾਰੇ ਅਫਸਰਗਣ ਆਏ, ਜਿਹਦੇ ਨਾਲ ਸਾਡੇ ਜਿਹੜੇ ਪੂਰੇ ਦੇ ਪੂਰੇ ਸਟਾਫ ਨੂੰ, ਵਰਕਰਸ ਨੂੰ ਇੱਕ ਅਲੱਗ ਐਨਕਰੇਜਮੈਂਟ ਮਿਲਦੀ।
ਜਿਵੇਂ ਤੁਸੀਂ ਗੱਲ ਕੀਤੀ ਹੈ ਇਲਾਕੇ ਦੇ ਪਿੰਡਾਂ ਦੀ।
ਟੋਟਲ ਸਾਡੇ 29 ਪਿੰਡਾਂ ਚੋਂ ਸਾਡੇ ਕੋਲ ਇੱਥੇ ਸਟਾਫ ਦੇ ਵਰਕਰਸ ਔਰ ਸਾਡੇ ਆਪਣੇ ਜਿਹੜੇ ਪ੍ਰਵਾਸੀ ਕਈ ਉੱਥੇ ਜਾ ਕੇ ਰਹਿੰਦੇ ਹੈ। ਹਾਲਾਂਕਿ ਸਾਡੇ ਦੋ ਅੰਦਰ ਬਹੁਤ ਵਧੀਆ ਰੈਜ਼ੀਡੈਂਸ਼ੀਅਲ ਕਾਲੋਨੀਜ਼ ਹੈ, ਪਰ ਅਸੀਂ ਆਸ-ਪਾਸ ਦੇ ਪਿੰਡਾਂ ਨੂੰ ਆਪਣੀ ਕਰਮ ਭੂਮੀ ਮੰਨਦੇ ਹਾਂ। ਔਰ ਹੁਣੀ ਮੰਤਰੀ ਜੀ ਗੱਲ ਕਰ ਰਹੇ ਸੀਗੇ ਪੰਚਾਇਤ ਘਰ, ਕੋਈ ਸਕੂਲ, ਤੇ ਪਤਾ ਨਹੀਂ ਕਿੰਨੇ ਕੁ ਸਕੂਲਾਂ ਦੇ ਵਿੱਚ ਔਰ ਪੰਚਾਇਤ ਘਰ, ਮੈਡੀਕਲ ਕੈਂਪਸ ਵਗੈਰਾ ਤੇ ਗੰਗਾ ਐਕਰੋਵੂਲ ਨੇ CSR ਦੇ ਤਹਿਤ ਔਰ ਵੈਸੇ ਵੀ ਜਦੋਂ CSR ਦਾ ਲਾਅ ਨਹੀਂ ਵੀ ਸੀਗਾ, ਉਸ ਤੋਂ 10 ਸਾਲ ਪਹਿਲੇ 2013 CSR ਦਾ ਲਾਅ ਆਇਆ। 2002 ਜਾਂ 3 ਤੋਂ ਅਸੀਂ ਆਸ-ਪਾਸ ਦੇ ਪਿੰਡਾਂ ਦੇ ਵਿੱਚ ਮਿਹਨਤ ਕਰਨ ਲੱਗੇ ਹੋਏ ਹਾਂ। 1999।
ਹਲਕਾ ਖੰਨਾ ਦੇ ਪਿੰਡ ਕੋਟ ਪਨੈਚ ਵਿਖੇ ਤੁਸੀਂ ਉਰੇ ਪਹੁੰਚੇ ਹੋ ਗੰਗਾ ਐਗਰੋ ਵੂਲਸ ਦੇ ਵਿੱਚ।
ਅੱਜ ਉਰੇ ਲੇਬਰ ਡੇ ਦਾ ਪ੍ਰੋਗਰਾਮ ਮਨਾਇਆ ਗਿਆ, ਜਿੱਥੇ ਮੈਂ 1 ਮਈ ਦੇ ਦਿਨ ਲੇਬਰ ਡੇ ਦੀਆਂ, ਇੰਟਰਨੈਸ਼ਨਲ ਲੇਬਰ ਡੇ ਦੀਆਂ ਸਾਰੇ ਆਪਣੇ ਕਿਰਤੀ ਕਾਮੇ ਭਰਾਵਾਂ ਨੂੰ, ਸਾਡੇ ਜੋ ਲੇਬਰ ਦੇ ਨਾਲ ਸੰਬੰਧ ਰੱਖਦੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਵਧਾਈ ਦਿੰਦਾ। ਉੱਥੇ ਮੈਂ ਇਸ ਗੱਲ ਦੇ ਲਈ ਇਹ, ਕਿਉਂਕਿ ਅਸੀਂ ਉਰੇ ਪ੍ਰੋਗਰਾਮ ਮਿੱਲ ਦੇ ਵਿੱਚ ਸਿੰਬੋਲਿਕ ਪ੍ਰੋਗਰਾਮ ਕੀਤਾ ਸੀ। Being a Labour Minister of Punjab, ਜੋ ਵੱਡੀ ਜ਼ਿੰਮੇਵਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮੈਨੂੰ ਦਿੱਤੀ ਹੋਈ ਹੈ, ਸੋ ਮੇਰਾ ਫਰਜ਼ ਬਣਦਾ ਸੀ ਮੈਂ ਜਿੱਥੇ ਵੀ ਕਿਤੇ ਪ੍ਰੋਗਰਾਮ ਹੁੰਦਾ, ਮੈਂ ਥੋੜ੍ਹੇ ਥੋੜ੍ਹੇ ਸਮੇਂ ਲਈ ਆਪਣੀ ਹਾਜ਼ਰੀ ਲਗਵਾ ਸਕਾਂ। ਤੇ ਅੱਜ ਅਸੀਂ ਉਰੇ ਗੰਗਾ ਐਕਰੋ ਵੂਲਸ ਪਹੁੰਚੇ ਹਾਂ। ਉਰੇ ਇਹਨਾਂ ਨੇ ਆਪਣੇ, ਤੁਸੀਂ ਦੇਖ ਸਕਦੇ ਹੋ, ਪੂਰੇ ਸਟਾਫ ਨੂੰ, ਤਕਰੀਬਨ 5200 ਦੇ ਕਰੀਬ ਬੰਦਾ ਇਸ ਯੂਨਿਟ 'ਚ ਕੰਮ ਕਰਦਾ ਹੈ। ਆਪਣੇ ਸਟਾਫ ਨੂੰ ਇਹਨਾਂ ਨੇ ਇਕੱਤਰਿਤ ਕਰਕੇ ਅੱਜ ਲੇਬਰ ਡੇ ਸੈਲੀਬ੍ਰੇਟ ਕੀਤਾ। ਸੋ ਮੈਂ ਉਰੇ ਹਾਜ਼ਰੀ ਲਗਵਾਈ ਹੈ। ਮੈਂ ਜਿੰਨੇ ਵੀ ਇਹ ਜਿਹੜਾ ਲੇਬਰ ਡੇ ਹੈ, ਬੇਸਿਕਲੀ ਲੇਬਰ ਡੇ ਇੱਕ ਸੰਘਰਸ਼ ਚੋਂ ਨਿਕਲਿਆ ਹੋਇਆ ਦਿਨ ਹੈ। ਸ਼ਿਕਾਗੋ ਦੇ ਵਿੱਚ ਜੋ ਹੇ ਮਾਰਕੀਟ ਦੇ ਵਿੱਚ ਸੰਨ 1886 ਦੇ ਵਿੱਚ ਜੋ ਸੰਘਰਸ਼ ਹੋਇਆ ਸੀ, ਜਦੋਂ 1880 ਦੇ ਦਸ਼ਕ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੇ ਵਿਕਸਿਤ ਮੁਲਕ ਨੇ, ਉੱਥੇ ਇੰਡਸਟਰੀਲਾਈਜੇਸ਼ਨ ਦੇ ਲਈ ਯੁੱਗ ਪਲਟ ਰਿਹਾ ਸੀ, ਸੰਘਰਸ਼ ਚੱਲ ਰਿਹਾ ਸੀ, ਤਾਂ ਉਸ ਸਮੇਂ ਇਹਦੀ ਕੋਈ ਸੀਮਾ ਨਿਰਧਾਰਤ ਨਹੀਂ ਸੀ ਵੀ ਕਿਸੇ ਤੋਂ ਕਿੰਨੇ ਘੰਟੇ ਕੰਮ ਲਿੱਤਾ ਜਾਊਗਾ। ਕੋਈ 14 ਘੰਟੇ ਕੰਮ ਲੈਂਦਾ ਸੀ, ਕੋਈ 16 ਘੰਟੇ ਕੰਮ ਲੈਂਦਾ ਸੀ ਮਨਮਰਜ਼ੀ ਦੇ ਨਾਲ, ਤੇ ਉਹਨਾਂ ਨੂੰ ਪੇ ਵੀ ਬੜੀ ਘੱਟ ਮਿਲਦੀ ਸੀ। ਸੋ ਜਦੋਂ ਸੰਘਰਸ਼ ਹੋਇਆ, ਉਸ ਸੰਘਰਸ਼ ਦੇ ਵਿੱਚ ਸ਼ਿਕਾਗੋ ਦੇ ਵਿੱਚ ਜਿਹੜਾ ਉਹ ਹੱਥ 'ਚ ਝੰਡਾ ਲੈ ਕੇ ਤੁਰੇ ਸੀ, ਉੱਥੇ ਫਿਰ ਸਰਕਾਰਾਂ ਦੇ ਨਾਲ ਜੋ ਉੱਥੇ ਦੀ ਪੁਲਿਸ ਸੀ, ਉਹਦੇ ਨਾਲ ਸੰਘਰਸ਼ ਦੇ ਵਿੱਚ ਗੋਲੀਆਂ ਚੱਲ ਗਈਆਂ। ਗੋਲੀਆਂ ਦੇ ਵਿੱਚ ਕਈ ਨੌਜਵਾਨ ਸਾਡੇ ਜਿਹੜੇ ਸੰਘਰਸ਼ ਦੇ ਵਿੱਚ ਆਏ ਸੀ, ਸਾਡੇ ਲੇਬਰ ਕਲਾਸ, ਸਾਡੇ ਕਿਰਤੀ ਕਾਮੇ, ਉਹ ਸ਼ਹੀਦ ਹੋ ਗਏ ਤੇ ਨਾਲ ਕੁਝ 100 ਦੇ ਕਰੀਬ ਬੰਦੇ ਉੱਥੇ ਬਰੂਟਲੀ ਇੰਜਰਡ ਹੋ ਗਏ, ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ, ਹਸਪਤਾਲਾਂ ਤੱਕ ਪਹੁੰਚੇ। ਤਾਂ ਜਿਹੜਾ ਉਹ ਝੰਡਾ ਸੀ, ਉਹ ਝੰਡਾ ਉਹਨਾਂ ਦੇ ਰੰਗ ਦੇ ਵਿੱਚ ਲਾਲ ਰੰਗ ਦਾ ਰੰਗਿਆ ਗਿਆ, ਖੂਨ ਦੇ ਨਾਲ ਰੰਗਿਆ ਗਿਆ। ਸੋ ਆਏ ਸਾਲ ਜਦੋਂ, ਪਰ ਉਸ ਸੰਘਰਸ਼ ਚੋਂ ਇੱਕ ਚੀਜ਼ ਸਾਬਤ ਹੋ ਗਈ ਕਿ ਜਿਹੜਾ ਇੱਕ ਰੂਲਸ ਐਂਡ ਰਿਫਾਰਮਸ ਬਣ ਗਏ ਕਿ 8 ਘੰਟੇ ਦੀ ਇੱਕ ਦਿਹਾੜੀ ਜਿਹੜੀ ਨਿਰਧਾਰਤ ਕਰ ਦਿੱਤੀ ਗਈ ਕਿ 8 ਘੰਟੇ ਕੰਮ ਲਿੱਤਾ ਜਾਊਗਾ। 8 ਘੰਟੇ ਦਾ ਸਮਾਂ ਹੀ ਦਿੱਤਾ ਗਿਆ ਰੀਕ੍ਰੀਏਸ਼ਨ ਲਈ, ਆਪਣੀ ਫੈਮਿਲੀ ਦੇ ਨਾਲ, ਆਪਣੀ ਬੱਚਿਆਂ ਦੇ ਨਾਲ, ਆਪਣੇ ਅੰਤਰਾਤਮਾ ਦੇ ਨਾਲ ਸਮਾਂ ਗੁਜ਼ਾਰਨ ਦੇ ਲਈ, ਆਪਣੀ ਫੈਮਿਲੀ ਨਾਲ ਸਮਾਂ ਗੁਜ਼ਾਰਨ ਲਈ 8 ਘੰਟੇ ਉਹਨੂੰ, ਤੇ 8 ਘੰਟੇ ਉਹਨੂੰ ਆਰਾਮ ਦੇ ਦਿੱਤੇ ਗਏ, ਰੈਸਟ ਪੀਰੀਅਡ ਦਿੱਤਾ ਗਿਆ, ਸਰੀਰ ਤੇ ਮਨ ਦੇ ਵਿਕਾਸ ਲਈ ਦਿੱਤਾ ਗਿਆ। ਸੋ 24 ਘੰਟੇ ਨੂੰ 8-8 ਘੰਟੇ ਦੇ ਤਿੰਨ ਸੈਗਮੈਂਟ 'ਚ ਵੰਡ ਦਿੱਤਾ ਗਿਆ ਉਸ ਤੋਂ ਬਾਅਦ। ਸੋ ਉਦੋਂ ਤੋਂ ਹੀ ਇਹ 8 ਘੰਟੇ ਦੀ ਜਿਹੜੀ ਦਿਹਾੜੀ ਜਿਹਨੂੰ ਆਪਾਂ ਕਹਿੰਦੇ ਆ, ਉਹ ਚੱਲ ਪਿਆ, ਉਹ ਇੱਕ ਜੋ ਰੂਲ ਸੀਗਾ। ਸੋ ਬੜਾ ਰਿਫਾਰਮ ਹੋਇਆ। ਉਸ ਝੰਡੇ ਨੂੰ, ਲਾਲ ਝੰਡੇ ਨੂੰ, ਜਦੋਂ ਵੀ ਹੁਣ 1 ਮਈ ਨੂੰ ਅਸੀਂ ਯਾਦ ਕਰਦੇ ਹਾਂ ਤਾਂ ਹਮੇਸ਼ਾ ਲਾਲ ਝੰਡੇ ਨੂੰ ਲਾਲ ਸਲਾਮ ਕਹਿੰਦੇ ਨੇ ਸਾਡੇ ਕਿਰਤੀ ਕਾਮੇ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਇਸ 1 ਮਈ ਵਾਲੇ ਦਿਨ ਦੇ ਉੱਤੇ, ਲੇਬਰ ਡੇ ਦੇ ਉੱਤੇ ਸਮਸਤ ਪੂਰੇ ਭਾਰਤ ਦੇ, ਪੰਜਾਬ ਦੇ ਕਿਰਤੀ ਕਾਮਿਆਂ ਨੂੰ ਤੇ ਸਿਰ ਝੁਕਾਨਾ ਹੈ ਤੇ ਉਹਨਾਂ ਦੀ ਇਸ ਮਿਹਨਤ ਨੂੰ ਸਿਜਦਾ ਕਰਦੇ ਹਾਂ, ਕਿਉਂਕਿ ਉਹਨਾਂ ਬਿਨਾਂ ਕੋਈ ਵੀ ਸ਼ੋਬਾ, ਕੋਈ ਵੀ, ਚਾਹੇ ਕੋਈ ਇੰਡਸਟਰੀ ਹੈ, ਕਿਸੇ ਵੀ ਕਿਸਮ ਦੀ ਇੰਡਸਟਰੀ 'ਚ ਸਾਰੀਆਂ ਇੰਡਸਟਰੀਆਂ ਕਵਰ ਹੋ ਜਾਂਦੀਆਂ, ਚਾਹੇ ਕੋਈ ਟਰਾਂਸਪੋਰਟ ਹੈ, ਚਾਹੇ ਕੋਈ ਮੈਡੀਕਲ ਇਲਾਜ ਹੈ, ਚਾਹੇ ਕੋਈ ਲੇਜਰ ਐਕਟੀਵਿਟੀ ਹੈ, ਚਾਹੇ ਕੋਈ ਵੀ, ਚਾਹੇ ਦੁਕਾਨਦਾਰੀ ਹੋ ਕਿਉਂ ਨਹੀਂ, ਵਿਦਆਊਟ ਤੁਸੀਂ ਲੇਬਰ, ਵਿਦਆਊਟ ਤੁਸੀਂ ਕਿਰਤੀ ਕਾਮੇ ਕੋਈ ਵੀ ਚੀਜ਼ ਨੂੰ ਕਾਮਯਾਬ ਨਹੀਂ ਕਰ ਸਕਦੇ। ਤਾਂ ਸਭ ਤੋਂ ਵੱਡਾ ਯੋਗਦਾਨ ਹੈ ਜਿਹੜਾ ਸਮਾਜ 'ਚ ਕਿਰਤੀ ਕਾਮੇ ਦਾ।
ਮੰਤਰੀ ਸਾਹਿਬ, ਮਜ਼ਦੂਰ ਡੇ ਦੇ ਉੱਤੇ ਤੁਸੀਂ ਆਏ।
प्रॉपर्टी बेचने और खरीदने के लिए संपर्क करें फेयर डील प्रॉपर्टीज।